ਕੀ ਤੁਸੀਂ ਵੀ ਆਂਗਣਵਾੜੀ ਵਿੱਚੋਂ ਮਿਲਣ ਵਾਲੀ ਖਿਚੜੀ ਨੂੰ ਖਾਣਾ ਪਸੰਦ ਨਹੀਂ ਕਰਦੇ? ਅੱਜ ਤੋਂ ਬਾਅਦ ਤੁਸੀਂ ਅਜਿਹਾ ਨਹੀਂ ਕਰੋਗੇ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਇਸ ਦੇ ਬਣਾਉਣ ਦਾ ਸਹੀ ਤਰੀਕਾ। ਸਭ ਤੋਂ ਪਹਿਲਾਂ ਤੁਸੀਂ ਖਿਚੜੀ ਲੈ ਲੈਣੀ ਆ ਅਤੇ ਉਸਦੇ ਅਕੋਰਡਿੰਗ ਹੀ ਤੁਸੀਂ ਨੇ ਆਪਣਾ ਗਰਮ ਪਾਣੀ ਰੱਖ ਲੈਣਾ ਆ। ਇਸ ਗਰਮ ਪਾਣੀ ਦੇ ਵਿੱਚ ਤੁਸੀਂ ਖਿਚੜੀ ਨੂੰ ਘੱਟੋ ਘੱਟ 3 ਤੋਂ 4 ਵਾਰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ। ਇਹਦੇ ਉੱਪਰ ਜਿੰਨਾ ਵੀ ਇਹ ਮਸਾਲਾ ਲੱਗਿਆ ਹੋਇਆ, ਇਹਨੂੰ ਚੰਗੀ ਤਰ੍ਹਾਂ ਕੱਢ ਦੇਣਾ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਕੜੱਤਣ ਹੁੰਦੀ ਹੈ, ਜਿਸ ਦੇ ਕਾਰਨ ਇਹ ਕੌੜੀ ਬਣਦੀ ਆ। ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਧੋ ਕੇ ਇਹ ਸਾਰੀਆਂ ਚੀਜ਼ਾਂ ਕੱਢ ਦੇਣੀਆਂ ਨੇ ਅਤੇ ਇਸ ਦੇ ਵਿੱਚ ਤੁਸੀਂ ਹਰੀ ਮੂੰਗੀ ਜਾਂ ਧੋਮੀ ਮੂੰਗੀ ਨੂੰ ਐਡ ਕਰਨਾ ਹੈ, ਕਿਉਂਕਿ ਇਸ ਵਿੱਚ ਜਿਹੜੀ ਦਾਲ ਹੁੰਦੀ ਆ ਉਹ ਨਾ ਦੇ ਬਰਾਬਰ ਹੁੰਦੀ ਆ। ਫਿਰ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਤੜਕਾ ਲਗਾਉਣਾ ਹੈ, ਜਿਵੇਂ ਆਪਾਂ ਆਮ ਦਾਲ ਸਬਜ਼ੀ ਨੂੰ ਲਗਾਉਂਦੇ ਹਾਂ, ਅਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੁਸੀਂ ਇਹਨੂੰ ਖਿਚੜੀ ਦੇ ਵਿੱਚ ਮਿਕਸ ਕਰੋ ਅਤੇ ਇਸ ਦੇ ਵਿੱਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਨਮਕ ਅਤੇ ਮਿਰਚ ਵੀ ਐਡ ਕਰ ਸਕਦੇ ਹੋ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਖਿਚੜੀ ਨੂੰ ਬਣਾ ਕੇ ਖਾਓਗੇ ਤਾਂ ਇਹ ਖਿਚੜੀ ਲਾਜਵਾਬ ਬਣ ਜਾਣੀ ਹੈ ਅਤੇ ਅੱਜ ਤੋਂ ਬਾਅਦ ਤੁਸੀਂ ਇਹ ਖਿਚੜੀ ਨੂੰ ਡੰਗਰਾਂ ਦੇ ਖਾਣੇ ਵਿੱਚ ਨਹੀਂ ਸੁੱਟੋਗੇ, ਸਗੋਂ ਆਪ ਖਾਓਗੇ। ਅਤੇ ਇਸ ਤਰੀਕੇ ਨਾਲ ਖਿਚੜੀ ਬਣਾ ਕੇ ਦੱਸੋ ਅਤੇ ਮੇਰੇ ਹੋਰ ਇਨਫੋਰਮੇਟਿਵ ਵੀਡੀਓ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਂਗਣਵਾੜੀ ਵਾਲੇ ਦਲੀਏ ਦੀ ਰੈਸਪੀ ਸ਼ੇਅਰ ਕਰਾਂਗੀ।